ਨਿਰਮਲ ਕੌਰ ਨਾਮ ਆ, ਪਿੰਡ ਮਰੜੀ ਆ। ਦੋ ਮੇਰੀਆਂ ਪੋਤਰੀਆਂ ਵਾ ਨਿੱਕੀਆਂ ਨਿੱਕੀਆਂ, ਤੇ ਸਾਨੂੰ ਵੀ ਕੋਠੇ ਬਹੁਤ ਜ਼ਿਆਦਾ ਹੀ ਚੋਣ ਡੇ ਨੇ, ਅੰਦਰ ਸਾਨੂੰ ਵੜਦਿਆਂ ਡਰ ਲੱਗਦਾ ਵਾ। ਤੇ ਸਾਡੀ ਛੱਤ ਡਿੱਗ ਪਈ ਇੱਕ ਪਾਸਿਓਂ, ਤੇ ਸਮਾਨ ਮੈਂ ਵਿਹਲਾ ਕਰਕੇ ਕੇਰੇ ਘਰ ਧਰਿਆ ਤੇ ਬਾਹਰ ਅਸੀਂ ਟੀਨਾਂ ਥੱਲੇ ਲੰਮੇ ਪੈ ਗਏ, ਟਾਈਮ ਪਾਸ ਕਰਨ ਦੇ ਪਿਆ ਕਿਤੇ। ਤੇ ਅਸੀਂ ਤੇ ਬਹੁਤ ਜ਼ਿਆਦਾ ਵੀ ਰੋਟੀਆਂ ਵੀ ਇੱਕ ਹਿਸਾਬ ਦੇ ਤੰਗ ਆ, ਵੀ ਇੰਨੀ ਮਜਬੂਰੀ ਸਾਡੀ ਰਸੋਈ ਦੇ ਵਿੱਚ ਵੀ ਰੋਟੀ ਪਕਾਉਣ ਨੂੰ ਥਾਂ ਨੂੰ, ਚਾਹ ਪੀਣ ਨੂੰ ਵੀ ਜਗ੍ਹਾ ਨਹੀਂ ਹੈਗੀ ਬਣਾਉਣ ਨੂੰ ਕਿਤੇ। ਸਾਡੀ ਸਰਕਾਰ ਮਦਦ ਕਰੇ ਥੋੜੀ ਬਹੁਤੀ, ਸਾਡੀ ਸੁਣੇ ਗਰੀਬਾਂ ਦੀ, ਲੈਂਟਰ ਪਵਾ ਦੇਣ ਸਾਡਾ।
ਜੀ ਮੇਰਾ ਨਾਮ ਜਗਤਾਰ ਸਿੰਘ ਹੈ, ਪਿੰਡ ਮੇਰਾ ਵੱਡੀ ਮੜਲੀ ਆ। ਤੇ ਇਹ ਭਾਜੀ ਜਦੋਂ ਤੋਂ ਹੀ ਬਰਸਾਤ ਹੋ ਰਹੀ ਆ, ਇਹ ਮੇਰੀਆਂ ਭਾਜੀ ਉਦੋਂ ਤੋਂ ਹੀ ਛੱਤਾਂ ਚੋ ਰਹੀਆਂ ਨੇ ਤੇ ਹੁਣ ਭਾਜੀ ਮੇਰੇ ਵਿੱਚੋਂ ਬਾਲੇ ਟੁੱਟ ਗਏ ਨੇ। ਤੇ ਆਪਾਂ ਹੁਣ ਭਾਜੀ ਸਾਰਾ ਇਹੀ ਮੇਰੀਆਂ ਆਹ ਦੋ ਬੱਚੀਆਂ ਨੇ ਭਾਜੀ, ਕਿ ਆਪਾਂ ਬਾਹਰ ਰਹਿ ਰਹੇ ਹਾਂ, ਆਪਾਂ ਬਾਹਰ ਭਾਜੀ ਸੌਂ ਰਹੇ ਹਾਂ ਤੇ ਸਾਡੇ ਕੋਲ ਭਾਜੀ ਅੰਦਰ ਕੋਈ ਰੋਟੀ ਪਾਣੀ ਦਾ ਵੀ ਸਾਧਨ ਨਹੀਂ ਆ। ਤੇ ਅਸੀਂ ਇਹੀ ਮੰਗ ਕਰਦੇ ਹਾਂ ਕਿ ਭਾਜੀ ਚਲੋ ਸਾਡੇ ਦੋ ਕਮਰੇ ਜਿਹੜੇ ਇਹਨਾਂ ਤੇ ਲੈਂਟਰ ਪਾਇਆ ਜਾਏ ਭਾਜੀ। ਭਾਜੀ ਮੈਂ ਹੋਟਲ ਤੇ ਕਰਦਾ ਭਾਜੀ, ਮੈਂ ਦਿਹਾੜੀ ਦਾ। ਬਰਸਾਤ ਹੋ ਰਹੀ ਹੈ ਭਾਜੀ, ਚਾਹੀਦਾ ਭਾਜੀ ਤੇ ਉੱਤੇ ਤਰਪਾਲ ਪਾ ਲਈਦੀ ਹੈ ਜੀ। ਕਿਤੇ ਕਿਸੇ ਨੇ ਨਹੀਂ ਕਿਸੇ ਨੇ ਨਹੀਂ ਭਾਜੀ ਪੁੱਛਿਆ ਸਾਨੂੰ। ਸਾਨੂੰ ਹੁਣ ਸਾਡੀ ਵੱਧ ਤੋਂ ਵੱਧ ਚਲੋ ਜੋ ਵੀ ਹੈ ਭਾਜੀ ਸਾਡੀ ਮਦਦ ਕੀਤੀ ਜਾਵੇ ਤੇ ਸਾਨੂੰ ਭਾਜੀ ਦੋ ਕਮਰੇ ਆ, ਇਹਦੇ ਉੱਤੇ ਲੈਂਟਰ ਪਾਇਆ ਜਾਵੇ, ਚਲੋ ਜਿਹੜੇ ਮੈਂ ਸਾਡਾ ਪਰਿਵਾਰ ਹੈ ਭਾਜੀ ਇਹ ਸੁਖੀ ਰਹਿ ਸਕੇ। ਆ ਭਾਜੀ ਬਹੁਤ ਕੀਤਾ ਆ, ਸਾਨੂੰ ਕਿਸੇ ਨੇ ਭਾਜੀ ਕੁਛ ਨਹੀਂ ਦਿੱਤਾ ਹੈਗਾ ਜੀ। ਚਲੋ ਜਿਹੜੀ ਗ੍ਰਾਂਟ ਆਉਂਦੀ ਸਾਨੂੰ ਗ੍ਰਾਂਟ ਵੀ ਦਿੱਤੀ ਜਾਏ। ਤੇ ਹੁਣ ਸਾਡੀ ਇਹੀ ਮੰਗ ਆ, ਅਸਲ 'ਚ ਜਿਹੜੀ ਸਾਡੀ ਮੰਗ ਆ ਕਿ ਸਾਡਾ ਭਾਜੀ ਇਹ ਦੋ ਕਮਰਿਆਂ ਦਾ ਲੈਂਟਰ ਪਿਆ ਜਾਏ ਤੇ ਸਾਡੇ ਜਿਹੜੇ ਬੱਚੇ ਹੈਗੇ ਸੁਖੀ ਰਹਿ ਸਕਣ।